ਦੋਸਤ ਹੈ ਉੱਥੇ ਹੀ ਗੋਰਾ।
ਜੀ।
ਉਹਦਾ ਮੈਂ ਤੁਹਾਨੂੰ, ਖੜ੍ਹ ਜਾਓ, ਉਹ ਕਰਕੇ ਦੱਸਦਾ। ਇਹ ਸੀ ਪ੍ਰੋਫੈਸਰ ਡਰੇਕ ਹੈਨਬਰੀ।
ਜੀ।
ਉਹਨਾਂ ਦੀ ਮਿਸਿਸ ਦੀ ਆਂਟੀ ਨੂੰ ਕੈਂਸਰ ਸੀ, ਔਰ ਕੈਂਸਰ ਵੀ ਫੋਰਥ ਸਟੇਜ ਦਾ।
ਜੀ।
ਉਹ ਪਰਿਵਾਰ ਨਾ ਇਹ ਪ੍ਰੇ ਕਰਦਾ ਸੀ, ਕਿਉਂਕਿ ਤਕਲੀਫ ਬਹੁਤ ਸੀ ਉਸਨੂੰ, ਵੀ ਇਹ ਨਾ ਪੀਸਫੁਲੀ ਇਹਦੀ ਮੌਤ ਹੋ ਜਾਵੇ, ਵੀ ਜਾਣਾ ਤਾਂ ਹੈ ਹੀ ਹੈ ਹੁਣ, ਵੀ ਨਾ ਦੁੱਖ ਨਾ ਝੱਲੇ। ਉਹਨਾਂ ਨੇ ਕੀ ਕੀਤਾ, ਜਾ ਕੇ ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਗੱਲ ਕਿਵੇਂ ਕਰਦੇ ਆ, ਕਹਿੰਦੇ ਤੇ ਉਹਨਾਂ ਦੀ ਸਰੂਪ ਦਿਖਾ ਦੇ। ਉਹਨਾਂ ਨੇ, ਪ੍ਰੋਫੈਸਰ ਡਰੇਕ ਹੈਨਬਰੀ ਨੇ ਮਹਾਰਾਜ ਜੀ ਅੱਗੇ, ਓਮ ਜੀ ਮੈਨੂੰ ਸਿੱਖੀਜ਼ਮ ਬਾਰੇ ਪਤਾ ਹੈ, ਉਹਨੇ ਬੇਨਤੀ ਕੀਤੀ ਤੇ ਜਾ ਕੇ ਨਾ ਉਸ ਲੇਡੀ ਦਾ ਨਾਮ ਹੈਗਾ, ਮੈਂ ਤੁਹਾਨੂੰ ਫੋਟੋ ਵੀ ਭੇਜਦਾ, ਉਹ ਤੁਸੀਂ ਆਪਣੇ ਨਾ ਉਸ ਦੇ ਵਿੱਚ ਪੋਡਕਾਸਟ ਦੇ ਵਿੱਚ ਪਾ ਦਿਓ।
ਜੀ।
ਉਹਨਾਂ ਦੇ ਮੱਥੇ ਨੂੰ ਲਾਤੀ ਤੇ ਉਹਨਾਂ ਨੇ ਬੇਨਤੀ ਕਰਤੀ ਪਈ ਨੇ ਬੈੱਡ ਤੇ ਹੀ। ਤੁਸੀਂ ਇਹ ਦੇਖ ਲਓ, ਇੱਕ ਹਫ਼ਤੇ ਦੇ ਵਿੱਚ ਕੈਂਸਰ ਰਿਵਰਟ ਹੋਣਾ ਸ਼ੁਰੂ ਹੋ ਗਿਆ, ਠੀਕ ਹੋਣਾ ਸ਼ੁਰੂ ਹੋ ਗਿਆ। ਉਹ ਗੋਰੇ ਨੇ ਮੈਨੂੰ ਬੋਲ ਕੇ ਵੀ ਵਾਇਸ ਨੋਟ ਭੇਜਿਆ ਹੈ। ਮੈਂ ਤੁਹਾਨੂੰ ਉਹਨਾਂ ਦੀ ਫੋਟੋ ਭੇਜ ਦਿਆਂਗਾ। ਤੇ ਇਹ ਲੇਡੀ ਦਾ ਜਿਹੜਾ ਨਾਮ ਹੈ ਮੈਂ ਤੁਹਾਨੂੰ ਦਿਖਾਣਾ, ਇਹ ਦੇਖੋ, ਇਹ ਹੈ ਪ੍ਰੋਫੈਸਰ ਡਰੇਕ ਹੈਨਬਰੀ।
ਜੀ।
ਠੀਕ ਹੈ ਜੀ। ਤੇ ਆਹ ਜਿਹੜੀ ਲੇਡੀ ਠੀਕ ਹੋਈ ਹੈ, ਇਹ ਕ੍ਰਿਸਟੀਨ ਬੌਂਟਨ ਹੈ।
ਜੀ।
ਤੁਸੀਂ ਇਹ ਦੇਖੋ, ਹੁਣ ਇਹ ਬੰਦੇ ਨੇ ਕਦੇ ਹੰਸਾਲੀ ਸਾਹਿਬ ਨਹੀਂ ਆਇਆ। ਇਹਨੇ ਜਿਹੜਾ ਮੈਨੂੰ ਵਾਇਸ ਨੋਟ ਭੇਜਿਆ, ਉਸ 'ਚ ਨਾ ਪਤਾ ਕੀ ਕਰਿਆ, ਬਾਬਾ ਜੀ ਹੰਸਾਲੀ ਸਾਹਿਬ।
Brother, as you know, we came to Black Creek to be with Jocelyn's Uncle Patrick as he deals with his cancer, his stage 4 cancer, and also to help his aunt, who is north of us in Campbell River, who was just a few days ago given days to live. And we've been praying to Maharaji Hansli Sahib, and already her aunt is so much better that they have told her she can go home to her daughter's house and stay with her daughter. And they have lessened her pain medication. And her uncle Patrick is holding his own as well here, and we're just so grateful to the blessings of Maharaji Hansli Sahib. I meditated today to thank him, and I could feel his presence so strongly, brother. There were tears running down my face. So I'm just so grateful. I just wanted to share that with you.
ਕਿ ਗੋਰਿਆਂ ਤੋਂ ਸਹੀ ਪ੍ਰੋਨਾਂਸੀਏਸ਼ਨ ਨਹੀਂ ਹੁੰਦੀ।
ਹਾਂਜੀ।
ਹੁਣ ਇਹ ਗੋਰਾ ਕਦੇ ਇੱਥੇ ਆਇਆ ਨਹੀਂ ਹੈ, ਕੱਲੀ ਇੱਕ ਭਾਵਨਾ ਹੀ ਹੈ।
ਜੀ।
ਸੋ ਆਪਾਂ ਤਾਂ ਆਪਣੇ ਕੰਮ ਤੇ ਲੱਗੇ ਹੀ ਰਹਿਣਾ ਹੈ।